ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ patiala shahi pagg ਦੀ, ਜਿਹਦੀ ਲੈਂਥ ਹੈ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਹੁਣ ਆਪਾਂ ਪਹਿਲਾ ਲੜ ਲਗਾਵਾਂਗੇ। ਜਿਹੜਾ ਆਪਣਾ ਪਹਿਲਾ ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ, ਉਸਦੇ ਦੋਨੇ ਪੱਲੇ ਹੋਣਗੇ ਜਿਹੜੇ ਉਹ ਆਪਾਂ ਨੇ ਬਰਾਬਰ ਕਰ ਲੈਣੇ ਆ। ਦੋਨੇ ਪੱਲਿਆਂ ਨੂੰ ਬਰਾਬਰ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਨਾ। ਇੱਕ ਵਾਰ ਫੋਲਡ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੱਥ ਫੇਰ ਕੇ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ। ਹੁਣ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ। ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਤੇ ਜਿਹੜਾ ਫਰੰਟ ਦੇ ਉੱਤੋਂ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ। ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰਨਾ। ਡਬਲ ਫੋਲਡ ਕਰਕੇ ਤੇ ਫਿਰ ਉਸ ਤੋਂ ਬਾਅਦ ਲੜ ਨੂੰ ਉੱਪਰੋਂ ਵੀ ਇੱਕ ਵਾਰ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਜੀ। ਹੁਣ ਜਿਹੜਾ ਆਪਾਂ ਨੇ ਤੀਜਾ ਲੜ ਲਗਾਉਣਾ, ਤੀਸਰੇ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰ ਦੇਣਾ ਤੇ ਫਰੰਟ ਦੇ ਉੱਤੋਂ ਆ ਕੇ ਜਿਹੜਾ ਆਪਣਾ ਲੜ ਹੋਊਗਾ ਉਹਨੂੰ ਆਪਾਂ ਡਬਲ ਫੋਲਡ ਕਰ ਦੇਣਾ। ਤੇ ਹੁਣ ਜਿਹੜਾ ਆਪਾਂ ਇਸ ਲੜ ਨੂੰ ਵੀ ਸੈੱਟ ਕਰਕੇ ਲਗਾ ਦੇਣਾ ਜੀ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਚੌਥਾ ਲੜ। ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਨਾ ਤੇ ਅੱਖ ਤੱਕ ਲੜ ਨੂੰ ਖਿੱਚ ਕੇ ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਫੋਲਡ ਕਰ ਦੇਣਾ। ਫਰੰਟ ਦੇ ਉੱਤੇ ਲੜ ਨੂੰ ਫੋਲਡ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰ ਦੇਵਾਂਗੇ। ਡਬਲ ਫੋਲਡ ਕਰਕੇ ਉਸ ਤੋਂ ਬਾਅਦ ਲੜ ਨੂੰ ਉੱਪਰੋਂ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਨਾ। ਜਿਹੜੇ ਆਪਣੇ ਪੇਚ ਹਨ, ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ ਉਹਨਾਂ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਫਾਸਲਾ ਸੈੱਟ ਕਰ ਸਕਦੇ ਹੋ। ਹੁਣ ਆਪਾਂ ਪੰਜਵਾਂ ਲੜ ਲਗਾਵਾਂਗੇ। ਪੰਜਵੇਂ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਤੇ ਅੱਖ ਤੱਕ ਲੜ ਨੂੰ ਜਿਹੜਾ ਖਿੱਚਣਾ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਕੇ ਲੜ ਨੂੰ ਹਲਕਾ ਜਿਹਾ ਖਿੱਚਣਾ। ਹਲਕਾ ਲੜ ਨੂੰ ਖਿੱਚਣ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਡਬਲ ਫੋਲਡ ਕਰ ਦੇਣਾ ਜੀ। ਅੱਖ ਤੱਕ ਲੜ ਨੂੰ ਖਿੱਚ ਲੈਣਾ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਤੇ ਫਰੰਟ ਦੇ ਉੱਤੋਂ ਜਿਹੜਾ ਲੜ ਨੂੰ ਆਪਾਂ ਡਬਲ ਫੋਲਡ ਕਰ ਦੇਣਾ। ਡਬਲ ਫੋਲਡ ਕਰਕੇ ਤੇ ਬੈਕ ਤੱਕ ਜਿਹੜਾ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦੇਣਾ। ਹੁਣ ਆਪਾਂ ਇਹਨਾਂ ਪੇਚਾਂ ਦੇ ਵਿੱਚ ਬਾਸ਼ ਫੇਰ ਕੇ ਇਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੈੱਟ ਕਰ ਲੈਣਾ। ਸਾਰੇ ਜਿਹੜੇ ਆਪਣੇ ਪੇਚਾਂ ਨਾਲ ਪੇਚਾਂ ਦਾ ਆਪਾਂ ਜਿਹੜਾ ਫਾਸਲਾ ਉਹ ਵੀ ਜਿਹੜਾ ਆਪਾਂ ਸੇਮ ਸੈੱਟ ਕਰ ਲੈਣਾ ਜੀ। ਸਾਰੇ ਪੇਚਾਂ ਦੇ ਵਿੱਚ ਬਾਸ਼ ਫੇਰ ਕੇ ਇਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਹੋਣਾ ਉਹ ਆਪਾਂ ਜਿਹੜਾ ਸੇਮ ਕਰ ਲੈਣਾ ਜੀ। ਬੈਕ ਤੱਕ ਆਪਾਂ ਸਾਰੇ ਪੇਚਾਂ ਦੇ ਵਿੱਚ ਪਾਸ਼ ਫੇਰ ਕੇ ਸਾਰੇ ਪੇਚਾਂ ਨੂੰ ਹੀ ਜਿਹੜਾ ਆਪਾਂ ਸਾਫ਼ ਕਰ ਲੈਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਵਾਂਗੇ, ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ। ਲੜ ਨੂੰ ਉੱਪਰੋਂ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਅੱਖ ਤੱਕ ਖਿੱਚ ਲੈਣਾ। ਅੱਖ ਤੱਕ ਲੜ ਨੂੰ ਖਿੱਚ ਕੇ ਤੇ ਲੜ ਨੂੰ ਜਿਹੜਾ ਉੱਪਰੋਂ ਫੋਲਡ ਕਰਨਾ ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਹੁਣ ਇਸ ਲੜ ਨੂੰ ਆਪਾਂ ਜਿਹੜਾ ਬੈਕ ਤੱਕ ਸਾਫ਼ ਕਰ ਲੈਣਾ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨਾ ਫਰੰਟ ਦੇ ਉੱਤੇ ਡਬਲ ਫੋਲਡ ਕਰਕੇ। ਇਸ ਲੜ ਨੂੰ ਚੰਗੀ ਤਰ੍ਹਾਂ ਇਸ ਲੜ 'ਤੇ ਹੱਥ ਫੇਰ ਕੇ ਤੇ ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ। ਤੇ ਜਿਹੜਾ ਹੁਣ ਆਪਣਾ ਆਖਰੀ ਲੜ ਲਗਾਉਣਾ, ਆਖਰੀ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ, ਅੱਖ ਤੱਕ ਲੜ ਨੂੰ ਖਿੱਚ ਲੈਣਾ। ਜਿਹੜਾ ਇਸ ਲੜ ਨੂੰ ਆਪਾਂ ਪ੍ਰੋਪਰ ਸਾਫ਼ ਕਰਨਾ ਜੀ।
ਇਸ ਦਾ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਅੰਦਰ ਨੂੰ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰਨਾ। ਜਿਹੜੇ ਆਪਣੇ ਇਸ ਲੜ ਦੇ ਉੱਪਰ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਬਾਸ ਦੇ ਨਾਲ ਕੱਢ ਦੇਣਾ ਜੀ। ਜਿਹੜਾ ਆਪਣਾ ਇਹ ਲੜ ਹੋਊਗਾ, ਇਸ ਲੜ ਨੂੰ ਆਪਾਂ ਜਿਹੜਾ ਆਪਾਂ ਕਲਗੀ ਲੜ ਆ, ਉਹ ਆਪਾਂ ਜਿਹੜਾ ਫਰੰਟ ਵੱਲ ਘੁਮਾਉਂਦੇ ਆਂਗੇ, ਤੇ ਜਿਹੜਾ ਆਪਣਾ ਇਹ ਲੜ ਹੈਗਾ, ਇਸ ਲੜ ਨੂੰ ਆਪਾਂ ਥੋੜ੍ਹਾ ਜਿਹੜਾ ਆਪਾਂ ਬੈਕ ਨੂੰ ਘੁਮਾ ਕੇ, ਜਿਹੜਾ ਆਪਾਂ ਬੈਕ ਨੂੰ ਘੁਮਾ ਕੇ ਫਿਰ ਇਸ ਲੜ ਨੂੰ ਜਿਹੜਾ ਆਪਾਂ ਸਿੱਧਾ ਲਗਾਉਣਾ। ਸਿੱਧਾ ਹੀ ਲਗਾ ਕੇ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਹੁਣ ਜਿਹੜਾ ਆਪਣਾ ਇਹ ਲੜ ਹੈਗਾ, ਇਸ ਲੜ ਨੂੰ ਛੇਵੇਂ ਲੜ ਥੱਲੇ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪਿੰਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ, ਉਹ ਢਿੱਲਾ ਨਹੀਂ ਰਹੇਗਾ। ਹੁਣ ਜਿਹੜੀ ਤੁਸੀਂ ਨੇ ਬਾਕੀ ਪੱਗ ਦੀ ਵੀ ਜਿਹੜੀ ਆਪਣੀ ਸੈਟਿੰਗ ਆ, ਉਹ ਕਰ ਲੈਣੀ ਆ। ਤੇ ਹੁਣ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪੂਰੇ ਸਿਰ ਤੇ ਖਿਲਾਰ ਦੇਣਾ। ਸਿਰ ਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਜਿਹੜਾ ਆਪਣਾ ਕੱਪੜਾ ਆਊਗਾ, ਉਸਨੂੰ ਚੰਗੀ ਤਰ੍ਹਾਂ ਲੜਾਂ ਥੱਲੇ ਕੱਪੜੇ ਨੂੰ ਦੇ ਦੇਣਾ ਜੀ। ਚੰਗੀ ਤਰ੍ਹਾਂ ਆਪਣਾ ਸਿਰ ਆਪਾਂ ਕਵਰ ਕਰ ਦੇਣਾ। ਜੇਕਰ ਤੁਹਾਡਾ ਸਿਰ ਕਿਤੋਂ ਨੰਗਾ ਰਹਿ ਜਾਂਦਾ ਹੈ, ਡਬਲ ਸ਼ੀਸ਼ੇ 'ਚ ਦੇਖ ਕੇ ਆਪਣਾ ਸਿਰ ਢੱਕ ਸਕਦੇ ਹੋ। ਪਿਛਲੇ ਲੜ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ ਦੱਬ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।